ਸਟਾਰਟ। ਪ੍ਰਧਾਨ ਮੰਤਰੀ ਮੋਦੀ ਦੀ ਪ੍ਰਧਾਨਗੀ ਵਿੱਚ ਨੀਤੀ ਆਯੋਗ ਦੀ ਗਵਰਨਿੰਗ ਕੌਂਸਲ ਦੀ ਬੈਠਕ ਵਿੱਚ ਇਸ ਭਾਵਨਾ ਦਾ ਪ੍ਰਦਰਸ਼ਨ ਕੀਤਾ ਜਾਣਾ ਸਮੇਂ ਦੀ ਮੰਗ ਸੀ ਕਿ ਜੇ ਕੇਂਦਰ ਤੇ ਸੂਬੇ ਮਿਲ ਕੇ ਕੰਮ ਕਰਨ ਤਾਂ ਕੋਈ ਵੀ ਟੀਚਾ ਨਾਮੁਮਕਿਨ ਨਹੀਂ ਡੰਡੀ। ਇਸ ਬੈਠਕ ਵਿੱਚ ਵੀਹ ਸੌ ਸੰਤਾਲੀ ਤੱਕ ਦੇਸ਼ ਨੂੰ ਵਿਕਸਿਤ ਬਣਾਉਣ ਲਈ ਇਸ ਗੱਲ 'ਤੇ ਜ਼ੋਰ ਦਿੱਤਾ ਗਿਆ ਕਿ ਵਿਕਸਿਤ ਭਾਰਤ ਦਾ ਟੀਚਾ ਸੂਬਿਆਂ ਨੂੰ ਵਿਕਸਿਤ ਕਰਕੇ ਹੀ ਹਾਸਲ ਕੀਤਾ ਜਾ ਸਕਦਾ ਹੈ ਡੰਡੀ। ਬਿਨਾਂ ਸ਼ੱਕ ਦੇਸ਼ ਉਦੋਂ ਅੱਗੇ ਵਧੇਗਾ ਜਦੋਂ ਸਾਰੇ ਸੂਬੇ ਤਰੱਕੀ ਕਰਨਗੇ ਡੰਡੀ। ਉਨ੍ਹਾਂ ਨੂੰ ਵਿਕਾਸ ਦੇ ਮਾਮਲੇ ਵਿੱਚ ਇੱਕ ਦੂਜੇ ਨਾਲ ਸਿਹਤਮੰਦ ਮੁਕਾਬਲਾ ਕਰਨ ਦੇ ਨਾਲ ਇੱਕ ਦੂਜੇ ਤੋਂ ਸਿੱਖਣਾ ਵੀ ਚਾਹੀਦਾ ਹੈ ਡੰਡੀ। ਇਹ ਵੀ ਜ਼ਰੂਰੀ ਹੈ ਕਿ ਵਿਕਾਸ ਦੇ ਮਾਮਲੇ ਵਿੱਚ ਤੰਗ-ਦਿਲੀ ਵਾਲੇ ਸਿਆਸੀ ਹਿੱਤ ਅੜਿੱਕਾ ਨਾ ਬਣਨ ਡੰਡੀ। ਵਿਕਾਸ ਤੇ ਰਾਸ਼ਟਰੀ ਸੁਰੱਖਿਆ ਦੇ ਮਾਮਲੇ ਵਿੱਚ ਕੇਂਦਰ ਤੇ ਸੂਬਿਆਂ ਨੂੰ ਨਾ ਸਿਰਫ਼ ਇਕਮਤ ਹੋਣਾ ਚਾਹੀਦਾ ਹੈ, ਬਲਕਿ ਦਿਸਣਾ ਵੀ ਚਾਹੀਦਾ ਹੈ ਡੰਡੀ। ਬਦਕਿਸਮਤੀ ਨਾਲ ਅਕਸਰ ਅਜਿਹਾ ਨਹੀਂ ਹੁੰਦਾ ਡੰਡੀ। ਇਸ ਦਾ ਕਾਰਨ ਨਿੱਜੀ ਸੁਆਰਥਾਂ ਨੂੰ ਤਰਜੀਹ ਦੇਣਾ ਹੀ ਹੁੰਦਾ ਹੈ ਡੰਡੀ। ਕਈ ਵਾਰ ਸੂਬਾ ਸਰਕਾਰਾਂ ਕੇਂਦਰ ਸਰਕਾਰ 'ਤੇ ਸੰਘੀ ਢਾਂਚੇ ਦੀ ਅਣਦੇਖੀ ਦਾ ਦੋਸ਼ ਲਾਉਂਦੀਆਂ ਹਨ, ਪਰ ਉਹੀ ਕੇਂਦਰ ਦੀਆਂ ਯੋਜਨਾਵਾਂ ਨੂੰ ਲਾਗੂ ਕਰਨ ਤੋਂ ਮਨ੍ਹਾ ਕਰਦੀਆਂ ਹਨ ਡੰਡੀ। ਮਿਸਾਲ ਵਜੋਂ ਪੱਛਮੀ ਬੰਗਾਲ ਨੇ ਕੇਂਦਰ ਸਰਕਾਰ ਦੀਆਂ ਕਈ ਯੋਜਨਾਵਾਂ ਨੂੰ ਲਾਗੂ ਕਰਨ ਦੀ ਲੋੜ ਨਹੀਂ ਸਮਝੀ ਡੰਡੀ। ਇਹਨਾਂ ਵਿੱਚ ਕੁਝ ਯੋਜਨਾਵਾਂ ਤਾਂ ਜਨ ਕਲਿਆਣ ਨਾਲ ਸੰਬੰਧਿਤ ਹਨ ਡੰਡੀ। ਕਈ ਵਾਰ ਸੂਬਿਆਂ ਨੂੰ ਵੀ ਕੇਂਦਰ ਸਰਕਾਰ ਤੋਂ ਸ਼ਿਕਾਇਤ ਹੁੰਦੀ ਹੈ ਡੰਡੀ। ਉਨ੍ਹਾਂ ਦੀਆਂ ਸਹੀ ਸ਼ਿਕਾਇਤਾਂ ਨੂੰ ਨਾ ਸਿਰਫ਼ ਸੁਣਿਆ ਜਾਣਾ ਚਾਹੀਦਾ ਹੈ, ਬਲਕਿ ਉਨ੍ਹਾਂ ਦਾ ਹੱਲ ਵੀ ਕੱਢਿਆ ਜਾਣਾ ਚਾਹੀਦਾ ਹੈ ਡੰਡੀ। ਸ਼ਿਕਾਇਤਾਂ ਤੇ ਦੋਸ਼ਾਂ ਦਾ ਸਿਲਸਿਲਾ ਕਾਇਮ ਹੋਣ ਨਾਲ ਕਿਸੇ ਦਾ ਭਲਾ ਨਹੀਂ ਹੁੰਦਾ ਡੰਡੀ। ਨੀਤੀ ਆਯੋਗ ਦੀ ਬੈਠਕ ਵਿੱਚ ਦੇਸ਼ ਦੇ ਵਿਕਾਸ ਵਿੱਚ ਔਰਤਾਂ ਦੀ ਹਿੱਸੇਦਾਰੀ ਵਧਾਉਣ, ਸੈਰ ਸਪਾਟਾ ਕੇਂਦਰਾਂ 'ਤੇ ਖਾਸ ਧਿਆਨ ਦੇਣ ਤੇ ਭਵਿੱਖ ਦੀਆਂ ਚੁਣੌਤੀਆਂ ਨੂੰ ਦੇਖਦੇ ਹੋਏ ਸ਼ਹਿਰੀ ਢਾਂਚੇ ਦਾ ਨਿਰਮਾਣ ਕਰਨ ਵਰਗੇ ਕੁਝ ਮਹੱਤਵਪੂਰਨ ਮੁੱਦਿਆਂ 'ਤੇ ਚਰਚਾ ਹੋਈ ਡੰਡੀ। ਅਜਿਹੇ ਸਾਰੇ ਮੁੱਦਿਆਂ 'ਤੇ ਧਿਆਨ ਦਿੱਤਾ ਜਾਣਾ ਚਾਹੀਦਾ ਹੈ ਤੇ ਸਹੀ ਤਰੀਕੇ ਨਾਲ ਸ਼ਹਿਰੀਕਰਨ 'ਤੇ ਤਾਂ ਖਾਸ ਤੌਰ 'ਤੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਸ਼ਹਿਰ ਹੀ ਵਿਕਾਸ ਦੇ ਇੰਜਣ ਹਨ ਡੰਡੀ। ਨੀਤੀ ਆਯੋਗ ਦੀ ਬੈਠਕ ਵਿੱਚ ਕਈ ਸੂਬਿਆਂ ਦੇ ਮੁੱਖ ਮੰਤਰੀ ਰੁਝੇਵੇਂ ਜਾਂ ਪਹਿਲਾਂ ਤੈਅ ਪ੍ਰੋਗਰਾਮ ਕਾਰਨ ਨਹੀਂ ਆਏ ਡੰਡੀ। ਉਮੀਦ ਕੀਤੀ ਜਾਂਦੀ ਹੈ ਕਿ ਉਨ੍ਹਾਂ ਦੀ ਗੈਰ ਮੌਜੂਦਗੀ ਦਾ ਕਾਰਨ ਕੇਂਦਰ ਨੂੰ ਕੋਈ ਸਿਆਸੀ ਸੁਨੇਹਾ ਦੇਣਾ ਨਹੀਂ ਹੋਵੇਗਾ ਡੰਡੀ। ਇਹ ਅਜੀਬ ਹੈ ਕਿ ਨੀਤੀ ਆਯੋਗ ਦੀ ਜਿਸ ਬੈਠਕ ਵਿੱਚ ਕਾਂਗਰਸ ਦੇ ਸ਼ਾਸਨ ਵਾਲੇ ਸੂਬਿਆਂ ਦੇ ਮੁੱਖ ਮੰਤਰੀ ਵੀ ਆਏ, ਉਸ ਨੂੰ ਲੈ ਕੇ ਪਾਰਟੀ ਜਨਰਲ ਸਕੱਤਰ ਜੈਰਾਮ ਰਮੇਸ਼ ਦੀ ਪ੍ਰਤੀਕਿਰਿਆ ਬਹੁਤ ਨਕਾਰਾਤਮਕ ਰਹੀ ਡੰਡੀ। ਉਹਨਾਂ ਨੇ ਬੈਠਕ ਖਤਮ ਹੋਣ ਤੋਂ ਪਹਿਲਾਂ ਹੀ ਉਸ ਨੂੰ ਬੇਕਾਰ ਕਰਾਰ ਦਿੱਤਾ ਤੇ ਨੀਤੀ ਆਯੋਗ ਨੂੰ ਅਯੋਗ ਸੰਸਥਾ ਵੀ ਕਹਿ ਦਿੱਤਾ ਡੰਡੀ। ਆਖਰ ਇਸ ਨੂੰ ਨਕਾਰਾਤਮਕਤਾ ਤੋਂ ਇਲਾਵਾ ਹੋਰ ਕੀ ਕਿਹਾ ਜਾ ਸਕਦਾ ਹੈ ਪ੍ਰਸ਼ਨ ਚਿੰਨ੍ਹ। ਲੱਗਦਾ ਹੈ ਕਿ ਉਹਨਾਂ ਵਰਗੇ ਆਗੂ ਪਹਿਲਾਂ ਤੋਂ ਹੀ ਇਹ ਤੈਅ ਕਰ ਲੈਂਦੇ ਹਨ ਕਿ ਉਹਨਾਂ ਨੇ ਹਰ ਮਸਲੇ 'ਤੇ ਆਪਣੀ ਭੜਾਸ ਹੀ ਕੱਢਣੀ ਹੈ ਤੇ ਕੁਝ ਨਾ ਕੁਝ ਅਜਿਹਾ ਕਹਿਣਾ ਹੈ ਜਿਸ ਨਾਲ ਕਲੇਸ਼ ਪੈਦਾ ਹੋਵੇ ਡੰਡੀ।